ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ G7, ਸੱਤ ਦੇਸ਼ਾਂ ਦਾ ਗਰੁੱਪ। ਅੱਜ ਆਪਾਂ ਇਸ ਗਰੁੱਪ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਪੜਾਂਗੇ, ਦੇਖਾਂਗੇ ਵੀ ਇਹ ਸੱਤ ਦੇਸ਼ਾਂ ਦਾ ਗਰੁੱਪ ਕਿਵੇਂ ਬਣਿਆ, ਕਿਉਂ ਬਣਿਆ ਤੇ ਕਿਸ ਲਈ ਇਸ ਗਰੁੱਪ ਨੂੰ ਬਣਾਇਆ ਗਿਆ। ਤਾਂ ਇਹ ਜਿਹੜੀ ਵੀਡੀਓ ਆ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਵੀ ਕਾਫੀ ਮਹੱਤਵਪੂਰਨ ਆ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। G7 ਦੁਨੀਆ ਦੇ ਸਭ ਤੋਂ ਅੱਗੇ ਵਧੇ ਹੋਏ ਉਦਯੋਗਿਕ, ਜਿਨ੍ਹਾਂ ਨੂੰ ਆਪਾਂ ਵਿਕਸਿਤ ਦੇਸ਼ ਕਹਿ ਦਿੰਦੇ ਹਾਂ, ਉਹਨਾਂ ਦਾ ਇੱਕ ਗੱਠਜੋੜ ਆ। ਇਹ ਗੱਠਜੋੜ ਅਰਥ ਵਿਵਸਥਾ, ਵਪਾਰ, ਸੁਰੱਖਿਆ, ਤਕਨੀਕ, ਵਾਤਾਵਰਨ ਅਤੇ ਅੰਤਰਰਾਸ਼ਟਰੀ ਚੁਣੌਤੀਆਂ ਦੇ ਬਾਰੇ ਵਿਚਾਰ ਕਰਨ ਦੇ ਲਈ ਬਣਾਇਆ ਗਿਆ ਹੈ। ਇਹ ਕੋਈ ਸਰਕਾਰੀ ਸੰਸਥਾ ਨਹੀਂ ਹੈ ਤੇ ਨਾ ਹੀ ਇਸ ਦਾ ਕੋਈ ਜਿਹੜਾ ਦਫ਼ਤਰ ਆ ਤੇ ਨਾ ਹੀ ਇਹਦਾ ਆਪਣਾ ਕੋਈ ਸੰਵਿਧਾਨ ਹੈਗਾ। ਜੇਕਰ History ਦੀ ਗੱਲ ਕਰੀਏ ਤਾਂ G7 ਦੀ, ਤਾਂ 1973-74 ਦੇ ਵਿੱਚ ਤੇਲ ਸੰਕਟ ਤੋਂ ਬਾਅਦ ਦੁਨੀਆ ਵਿੱਚ ਆਰਥਿਕ ਮੰਦਭਾਗ ਆ ਗਿਆ ਸੀ, ਮਤਲਬ ਆਰਥਿਕ ਮੰਦੀ ਆ ਗਈ ਸੀ। ਇਸ ਕਾਰਨ 1975 ਦੇ ਵਿੱਚ ਫਰਾਂਸ ਦੇ ਸ਼ਹਿਰ ਰੂਬੀਓਲੇਟ ਵਿੱਚ 6 ਦੇਸ਼ਾਂ ਦੇ ਗਰੁੱਪ ਨੇ G6 ਬਣਾਇਆ, ਜਿਹਦੇ ਵਿੱਚ America, Britain, France, Germany, Italy ਅਤੇ ਜਾਪਾਨ ਸੀਗੇ। ਫਿਰ 1976 ਦੇ ਵਿੱਚ ਕੈਨੇਡਾ ਨੂੰ ਵੀ ਇਸ ਦੇ ਵਿੱਚ ਸ਼ਾਮਲ ਕਰ ਲਿਆ ਅਤੇ ਇਹਦਾ ਜਿਹੜਾ ਨਾਂ ਸੀਗਾ ਉਹ G6 ਤੋਂ G7 ਹੋ ਗਿਆ। ਫਿਰ 1997 ਦੇ ਵਿੱਚ ਰੂਸ ਨੂੰ ਸ਼ਾਮਲ ਕਰ ਲਿਆ ਅਤੇ ਇਹਦਾ ਜਿਹੜਾ ਨਾਂ ਸੀਗਾ ਉਹ G7 ਤੋਂ G8 ਹੋ ਗਿਆ। ਪਰ 2014 ਦੇ ਵਿੱਚ ਕਰੀਮੀਆ, ਯੂਕਰੇਨ ਦਾ ਜਿਹੜਾ ਖੇਤਰ ਸੀਗਾ, ਉਹਦੇ ਤੇ ਰੂਸ ਨੇ ਕਬਜ਼ਾ ਕਰ ਲਿਆ ਤੇ ਇਸ ਤੋਂ ਬਾਅਦ ਰੂਸ ਨੂੰ ਇਸ ਗਰੁੱਪ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਤੇ ਇਹ ਮੁੜ G7 ਦੇਸ਼ਾਂ ਦਾ ਸਮੂਹ ਰਹਿ ਗਿਆ। ਅੱਗੇ ਦੇਖਦੇ ਹਾਂ ਕਿ G7 ਦੇ ਮੈਂਬਰ ਦੇਸ਼ ਕਿਹੜੇ-ਕਿਹੜੇ ਨੇਗੇ? America, Britain, France, Germany, Italy, Japan ਅਤੇ ਕੈਨੇਡਾ। ਯੂਰਪੀਅਨ ਯੂਨੀਅਨ ਨੂੰ ਹਰ ਵਾਰ ਸਥਾਈ ਸੱਦਾ ਦਿੱਤਾ ਜਾਂਦਾ ਵਾ, ਮਤਲਬ ਹਰੇਕ ਵਾਰ ਜਿਹੜੀ ਯੂਰਪੀਅਨ ਯੂਨੀਅਨ ਆ ਉਹਨੂੰ ਵੀ ਇਹਦੇ ਵਿੱਚ ਬੁਲਾਇਆ ਜਾਂਦਾ ਵਾ, ਪਰੰਤੂ ਜਿਹੜੇ G7 ਦੇ ਮੈਂਬਰ ਦੇਸ਼ ਨੇਗੇ ਉਹ ਇਹ ਸੱਤ ਦੇਸ਼ ਹਨ। ਅੱਗੇ ਦੇਖਦੇ ਹਾਂ ਕਿ G7 summit ਜਾਂ ਸਾਲਾਨਾ ਮੀਟਿੰਗਾਂ। ਪਹਿਲਾ ਸਮਿਟ ਹੋਇਆ ਸੀਗਾ 1975 ਦੇ ਵਿੱਚ ਫਰਾਂਸ ਦੇ ਵਿੱਚ ਤੇ ਹਰ ਸਾਲ ਕਿਸੇ ਨਾ ਕਿਸੇ ਮੈਂਬਰ ਦੇਸ਼ ਦੇ ਵਿੱਚ ਇਸ ਦੀ ਜਿਹੜੀ ਮੀਟਿੰਗ ਹੁੰਦੀ ਹੈ। ਮੁੱਖ ਵਿਸ਼ੇ ਇਹਦੇ ਵਿੱਚ ਕਿਹੜੇ-ਕਿਹੜੇ ਨੇ? ਅਰਥ ਵਿਵਸਥਾ, ਵਪਾਰ, ਸੁਰੱਖਿਆ, ਮੌਸਮੀ ਤਬਦੀਲੀ, ਤਕਨੀਕ ਅਤੇ ਗਲੋਬਲ ਸਿਹਤ ਆਦਿ ਜਿਹੜੇ ਇਸ ਦੇ ਪ੍ਰਮੁੱਖ ਵਿਸ਼ੇ ਹਨ। ਨਵੀਆਂ ਮੀਟਿੰਗਾਂ ਦੇ ਬਾਰੇ ਗੱਲ ਕਰੀਏ ਤਾਂ 2021 ਦੇ ਵਿੱਚ ਕਾਰਬਿਸ ਬੇ, ਯੂਕੇ, ਕੋਵਿਡ ਤੋਂ ਬਾਅਦ ਸੁਧਾਰ ਅਤੇ ਕਲਾਈਮੇਟ ਚੇਂਜ ਨੂੰ ਲੈ ਕੇ ਹੋਈ ਸੀਗੀ। 2022 ਦੇ ਵਿੱਚ ਐਲਮਾਓ, ਜਰਮਨੀ, ਯੂਕਰੇਨ ਰੂਸ ਯੁੱਧ ਅਤੇ ਸੁਰੱਖਿਆ ਦੇ ਨਾਲ ਸੰਬੰਧਿਤ ਵਿਸ਼ਿਆਂ ਤੇ ਇਹ ਜਿਹੜੀ ਮੀਟਿੰਗ ਹੋਈ ਸੀ। ਤੇ 23 ਦੇ ਵਿੱਚ ਹੀਰੋਸ਼ੀਮਾ, ਜਾਪਾਨ, ਜਿਹਦੇ ਵਿੱਚ ਪਰਮਾਣੂ ਬੰਬ ਸਿੱਟਿਆ ਸੀ ਅਮਰੀਕਾ ਨੇ, ਉਹ ਪਰਮਾਣੂ ਹਥਿਆਰ ਮੁਕਤੀ ਅਤੇ ਯੂਕਰੇਨ ਦੀ ਮਦਦ ਦੇ ਲਈ ਕੀਤੀ ਗਈ ਸੀਗੀ। 2024 ਵਾਲੀ ਸੀਗੀ ਜਿਹੜੀ ਬਾਰੀ ਇਟਲੀ ਦੇ ਵਿੱਚ ਹੋਈ ਸੀਗੀ, ਆਰਥਿਕ ਸੰਕਟ ਅਤੇ ਕਿਰਿਆਤਮਕ ਬੁੱਧੀ AI ਵਿਕਾਸ ਦੇ ਲਈ ਇਹ ਮੀਟਿੰਗ ਹੋਈ ਸੀ। 2025 ਵਾਲੀ ਜਿਹੜੀ ਮੀਟਿੰਗ ਆ ਗਈ ਉਹ ਕੈਨੇਡਾ ਵਿਖੇ ਹੋਈ ਸੀ। ਅੱਗੇ ਦੇਖਦੇ ਹਾਂ ਕਿ ਮਹੱਤਵਪੂਰਨ ਜਾਣਕਾਰੀ। G7 ਦੁਨੀਆ ਦੇ ਕੁੱਲ GDP ਦਾ ਲਗਭਗ ਅੱਧਾ, ਯਾਨੀ 40 ਤੋਂ 50% ਜਿਹੜਾ ਯੋਗਦਾਨ ਪਾਉਂਦੇ ਹਨ। ਇਹ ਦੁਨੀਆ ਦੀ ਰਾਜਨੀਤੀ, ਵਪਾਰ ਅਤੇ ਤਕਨੀਕੀ ਫੈਸਲਿਆਂ ਤੇ ਵੱਡਾ ਪ੍ਰਭਾਵ ਰੱਖਦੇ ਹਨ।
ਰੂਸ ਨੂੰ ਬਾਹਰ ਕਰਨ ਤੋਂ ਬਾਅਦ G7 ਜ਼ਿਆਦਾ ਇਕਜੁੱਟ ਹੋ ਗਿਆ। ਭਾਰਤ ਅਤੇ ਚੀਨ ਵਰਗੇ ਵੱਡੇ ਦੇਸ਼ G7 ਦਾ ਹਿੱਸਾ ਨਹੀਂ ਹਨ, ਪਰ ਕਈ ਵਾਰ ਖਾਸ ਸੱਦਾ ਜਿਹੜਾ ਦੇ ਕੇ ਇਹਨਾਂ ਨੂੰ ਵੀ ਸ਼ਾਮਲ ਕੀਤਾ ਜਾਂਦਾ ਹੈ। G7 ਦਾ ਮੁੱਖ ਧਿਆਨ ਅਰਥ ਵਿਵਸਥਾ, ਸੁਰੱਖਿਆ, ਮੌਸਮੀ ਤਬਦੀਲੀ, ਸਿਹਤ ਅਤੇ ਨਵੀਂ ਤਕਨੀਕ ਦੇ ਉੱਤੇ ਰਹਿੰਦਾ ਹੈ। ਇਹ ਸੀ ਜੀ ਜਾਣਕਾਰੀ G7 ਦੇਸ਼ਾਂ ਦੇ ਗਰੁੱਪ ਦੇ ਨਾਲ ਸੰਬੰਧਿਤ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।